ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਫੇਰ ਮੈਂ ਇੱਕ ਪਿੰਡ ਦੀ ਵੀਡੀਓ ਪਾਉਣ ਲੱਗਿਆ ਸੀਗਾ। ਮੈਨੂੰ ਬਹੁਤ ਵਧੀਆ ਲੱਗਿਆ ਵੀ ਆਪਣੇ ਟੋਭੇ ਦਾ ਵੀ ਕੰਮ ਹੋ ਗਿਆ। ਮੈਂ ਟੋਭੇ ਦੇ ਕੋਲ ਹੀ ਖੜਾ ਤੇ ਵਧੀਆ ਕੀਤਾ ਵੀ ਹਨਾ, ਹੁਣ ਭਰਦਾ ਨਹੀਂ ਪਿਆ। ਤੇ ਰਾਣੇ ਬੀਕਾਨੇਰੀ ਵੀਰੇ ਨੇ ਤੇ ਆਪਣੇ ਦਲਵੀਰ ਵੀਰੇ ਨੇ ਇਕੱਠੇ ਹੋ ਕੇ ਤੇ ਕੂੜਾ ਚੁਕਾਈ ਜਾਂਦੇ ਆ, ਸਫਾਈ ਹੋਈ ਜਾਂਦੀ ਆ ਆਪਣੇ ਪਿੰਡ ਦੀ। ਬਹੁਤ ਘੈਂਟ ਲੱਗਦਾ ਪਿਆ ਕੰਮ ਜਿਹਾ ਨਾ, ਮਨ ਨੂੰ ਖੁਸ਼ੀ ਹੁੰਦੀ ਆ। ਮੈਂ ਵੀ ਬਹੁਤ ਉਜਾਗਰ ਕਰਨ ਨੂੰ ਫਿਰਦਾ ਹੁੰਦਾ ਗੱਲਾਂ ਆਪਦੀਆਂ, ਤੁਹਾਡੇ ਨਾਲ ਸ਼ੇਅਰ ਕਰਨ ਨੂੰ ਫਿਰਦਾ, ਪਰ ਥੋੜਾ ਜਿਹਾ ਚਲੋ ਮਨ ਦੇ ਵਿੱਚ ਹੀ ਰਹਿ ਜਾਂਦੀਆਂ ਨੇ। ਮੈਂ ਨਾ ਮਾਤਾ ਰਾਣੀ ਆਇਆ ਸੀਗਾ ਮੱਥਾ ਟੇਕਣ ਅੱਜ, ਤੇ ਤੁਸੀਂ ਆਹ ਦੇਖ ਸਕਦੇ ਹੋ ਪਿੱਛੇ ਘਾਹ ਉੱਗਿਆ ਖੜਾ ਕਾਫੀ, ਤੇ ਅੰਦਰ ਵੀ ਕਾਫੀ ਉੱਗਿਆ ਖੜਾ ਸੀਗਾ। ਤੇ ਹੁਣ ਤਾਂ ਚਲੋ ਸ਼ਾਮ ਹੋ ਗਈ, ਜਿੰਨਾ ਸਾਤੋਂ ਹੋਇਆ ਸੀ ਅੰਦਰ ਕੰਮ ਕਰਤਾ, ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾ ਦਿੰਨਾ। ਤੇ ਮੈਨੂੰ ਆਏਂ ਆ ਵੀ ਯਾਰ ਆਪਾਂ ਨਾ ਇਕੱਠੇ ਹੋ ਕੇ ਤੁਹਾਡੇ ਸਹਿਯੋਗ ਦੇ ਨਾਲ ਵੀ ਆਪਾਂ ਆਹ ਵੀ ਕੰਮ ਕਰ ਦਈਏ ਜਿਹੜਾ ਪਿੱਛੇ ਘਾਹ ਉੱਗਿਆ ਖੜਾ, ਕਿਉਂਕਿ ਬੀਬੀਆਂ ਜਾਂ ਨਾ ਬੱਚੇ ਆਉਂਦੇ ਆ ਮੱਥਾ ਟੇਕਣ ਲਈ, ਉਹਨਾਂ ਲਈ ਵੀ ਸੱਪ ਸਰੂੰਡੀ ਜਾਂ ਕੋਈ ਹੋਰ ਜੀਵ ਜੰਤੂ ਆ ਜੇ, ਉਹਨਾਂ ਲਈ ਖਤਰਾ ਵਾ। ਬਾਕੀ ਤੇ ਆਪਣੇ ਜਿਹੜੇ ਮੋਹਤਬਰ ਵੀਰ ਨੇ, ਉਹ ਵੀ ਵੀਡੀਓ ਦੇਖਦੇ ਹੀ ਹੋਣਗੇ ਵੀ ਨਾ, ਜਾਂ ਆਪਣੇ ਜਿਹੜੇ ਨਰੇਗਾ ਵਾਲੇ ਆ, ਉਹਨਾਂ ਨੂੰ ਕਹਿ ਕੇ ਇੱਥੇ ਸਫਾਈ ਕਰਾਈ ਜਾਵੇ ਹਨਾ। ਆਪਣੇ ਪਿੰਡ ਦੇ ਵਿੱਚ ਗਲੀਆਂ ਵੀ ਕਿੰਨੀਆਂ ਵਧੀਆ ਬਣ ਗਈਆਂ, ਇੰਟਰਲੌਕ ਲੱਗ ਗਈ ਹਨਾ, ਸਾਰਾ ਸਾਫ਼ ਸੁਥਰਾ ਹੋਈ ਜਾਂਦਾ ਵਾ। ਤੁਹਾਨੂੰ ਜਿਹੜੀ ਮੈਂ ਸਫਾਈ ਆਪਾਂ ਕੀਤੀ ਸੀਗੀ, ਉਹ ਤੁਹਾਨੂੰ ਮੈਂ ਦਿਖਾ ਦਿੰਨਾ। ਆਹ ਦੇਖ ਸਕਦੇ ਹੋ ਪਿੱਛੇ, ਆਹ ਜਿਹੜੀ ਸਾਰੀ ਆ ਵੀ ਇੱਥੇ ਘਾਹ ਉੱਗਿਆ ਖੜਾ ਸੀ, ਇਹ ਸਾਰਾ, ਇਹ ਸਾਰੀ ਸਫਾਈ ਕਰਾਈ ਆ ਤੇ ਝਾੜੂ ਝੂੜੂ ਲਾ ਕੇ ਸਾਰਾ ਸਾਫ਼ ਕਰਤਾ। ਬਸ ਇੱਕ ਬੇਨਤੀ ਆ ਹਨਾ ਵੀ ਆਪਾਂ ਮਾਤਾ ਰਾਣੀ ਦੀ ਵੀ ਸਫਾਈ ਕਰ ਦਈਏ। ਬਾਕੀ ਚਲੋ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।